ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਨਾਮ ਲਵਪ੍ਰੀਤ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਦਾ।
ਠੀਕ ਹੈ, ਮੋਬਾਈਲ ਨੰਬਰ ਜੀ?
ਬਾਹਠ ਅੱਠ ਚੌਂਤੀ ਬਾਈ ਤਿੰਨ ਸੌ ਪਚਾਨਵੇਂ।
ਠੀਕ ਹੈ, ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਈ ਸੀ?
ਹਾਂਜੀ, ਉਹ ਸੇਲ ਹੋ ਗਈ ਸੀ।
ਤੇ ਅੱਜ ਦੋ ਐਨੀਮਲ ਸੇਲ ਆ ਜੀ।
ਦੋ ਆ ਵੀਰੇ।
ਇੱਕ ਨੰਬਰ ਤੋਂ ਐਚ ਐਫ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, ਇਹ ਵੀਰੇ ਦੂਜਾ ਸੂਆ ਹੈਗਾ, ਛੇ ਦੰਦ ਦਾ ਮੂੰਹ।
ਮੂੰਹ ਤੋਂ ਛੇ ਦੰਦ, ਕਿੰਨੇ ਕੁ ਦਿਨ ਲੈ ਜੀ?
ਇਹ ਦਸ ਤੋਂ ਬਾਰਾਂ ਦਿਨ ਪਏ ਦੇ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਵੀਰੇ ਪਲੂਣ ਦਾ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ, ਜਾਊ ਵੀਹ ਨੂੰ ਬਾਈ, ਤੋਰ ਕੇ ਦਿਖਾ ਦੀ ਜੀ।
ਵੀਹ ਨੂੰ ਆਰਾਮ ਨਾਲ ਜਾਊਗੀ। ਤੋਰ ਦੂੰਗੀ ਮੇਰੀ।
ਮੂੰਹ ਤੋਂ ਛੇ ਦੰਦ ਆ ਬਾਈ, ਮੂੰਹ ਤੋਂ ਛੇ ਦੰਦ ਆ, ਦੂਜੇ ਸੂਏ ਸੂੰਦੀ ਆ, ਗਿਆਰਾਂ ਬਾਰਾਂ ਦਿਨ ਲੈ ਜੂ ਬਾਈ।
ਹਾਂ, ਛੇ ਦੰਦ ਦਾ ਵੀਰੇ। ਹਾਂ, ਦਸ ਤੋਂ ਬਾਰਾਂ ਦਾ ਆਰਾਮ ਨਾਲ ਲੈ ਜਾਊਗੀ।
ਦਸ ਤੋਂ ਬਾਰਾਂ ਦਿਨ ਬਾਈ ਕਹਿੰਦਾ ਆਰਾਮ ਨਾਲ ਲੈ ਜੂ, ਬਾਕੀ ਕਈ ਵਾਰ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਸਤਾਰਾਂ ਅਠਾਰਾਂ ਕਿੱਲੋ ਮਾਲਕਾਂ ਨੇ ਦੱਸਿਆ ਕਿ ਦਿੱਤਾ ਵਾ ਪਿਛਲੇ ਸੂਏ, ਐਤਕੀ ਯਾਰ ਵੀਹ ਦੀ ਉਮੀਦ ਕਰਦੇ ਆ, ਬਾਕੀ ਸੇਵਾ ਦੇ ਸਿਰ ਤੇ ਆ।
ਮਾਰੇ ਤੋਂ
ਰੰਗ ਰੂਪ ਤੇ ਵਜਨ ਵਾਲੀ ਗਾਂ ਏ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਹੱਥੀ ਚਵਾਈ ਵਾਲੇ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਤੇ ਬਈ ਥਣਾਂ ਥੁਣਾਂ ਦੀ ਓਕੇ ਆ ਜਮਾ।
ਐਨ ਜਮਾ ਓਕੇ ਹੋਣਗੇ ਵੀਰੇ।
ਤੇ ਸੀਲ ਸਾਊ ਕਰਮ ਵਾਲੀ ਪੂਰੀ ਆ, ਬਾਕੀ ਥਣਾਂ ਥੁਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਫੇਸ ਕੁਆਲਿਟੀ ਸੋਹਣੀ ਆ, ਮੂੰਹ ਤੋਂ ਛੇ ਦੰਦ ਆ। ਮੁੱਲ ਬਾਈ ਇਹਦਾ?
ਇਹਦਾ ਮੁੱਲ ਤਾਂ ਵੀਰੇ ਜਿੰਨਾ ਮਰਜ਼ੀ ਕਰੇ ਪਚਵੰਜਾ ਹੀ ਦੇਵਾਂਗੇ। ਹਾਂ ਹਾਂ ਨਾ ਮਾਨ ਤੁਹਾਨੂੰ ਬਸ।
ਪਚਵੰਜਾ ਦੀ ਹਾਂ ਨਾ ਜੀ, ਮਾੜਾ ਮੋਟਾ ਮਾਨਤਾਨ। ਠੀਕ ਆ ਜੀ।
ਹਾਂਜੀ,
ਬਾਈ ਕਹਿੰਦਾ ਫਿਕਸ ਜਿਹਾ ਹੀ ਮੁੱਲ ਆਪਣਾ, ਪਚਵੰਜਾ ਹਜ਼ਾਰ ਦੀ ਹਾਂ ਨਾ ਏ, ਬਾਕੀ ਕੱਲੀ ਕੱਚੀ ਕੱਚੀ ਆ, ਚਾਰ ਦਿਨ ਸਾਂਭ ਕੇ ਤੇ ਚਾਰ ਪੈਸੇ ਛੱਡਣ ਵਾਲੀ ਗਾਂ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਦੇਣਗੇ, ਕਰ ਸਕਦੇ ਆ। ਪਚਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਹੈਗਾ, ਚਾਰ ਦੰਦ ਦਾ ਮੂੰਹ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ ਹਾਂਜੀ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਪੈਂਦਾ ਵੀਰੇ।
ਇਹ ਸਾਹੀਵਾਲ ਤੇ ਜਰਸੀ ਕ੍ਰੋਸ ਆ ਜੀ। ਠੀਕ ਆ ਜੀ, ਕਿੰਨਾ ਕੁ ਪਾਜੂ ਬਾਈ ਦੁੱਧ?
ਵੀਰੇ ਪਲੂਨ ਨੇ ਵੀਹ ਕਿਲੋ ਦੁੱਧ ਦਿੱਤਾ ਹੈਗਾ।
ਠੀਕ ਆ, ਤੇ ਕਿੰਨੇ ਦਿਨ ਲੈ ਜੂ ਹਜੇ?
ਇਹ ਦਿਨ ਲੈ ਜਾਊ ਪੰਜ ਚਾਰ।
ਪੰਜ ਚਾਰ ਦਿਨਾਂ ਦੀ ਕੱਚੀ ਆ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਪੰਜ ਚਾਰ ਦਿਨ ਦੇ ਕੱਚੇ।
ਖੂਬਸੂਰਤੀ ਗਾਂ ਦੀ ਤੁਸੀਂ ਦੇਖ ਸਕਦੇ ਹੋ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ। ਇਹਦਾ ਫਾਇਦਾ ਇਹ ਹੈ, ਇੱਕ ਤਾਂ ਠੰਡ ਗਰਮੀ ਨਹੀਂ ਮਨਾਉਂਦੀ ਕਰਮ ਵਾਲੀ ਪੂਰੀ, ਬਾਕੀ ਦੁੱਧ ਇਹਨਾਂ ਦਾ ਮੱਝਾਂ ਦੇ ਮੁਕਾਬਲੇ ਹੀ ਹੁੰਦਾ ਗਾ, ਫੈਟ ਚੰਗੀ ਆਉਂਦੀ ਆ, ਗਾੜਾ ਦੁੱਧ ਹੋਊਗਾ, ਕੋਈ ਪਤਲਾ ਦੁੱਧ ਨਹੀਂ।
ਹੋ ਜਾ ਬਸ, ਹੁਣ ਡਰੀ ਜਾਂਦੀ ਆ।
ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ, ਫੇਸ ਕੁਆਲਿਟੀ ਚੈੱਕ ਕਰਦੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀ ਚਵਾਈ ਵਾਲੇ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਤੁਹਾਨੂੰ ਨੇੜੇ ਤੋਂ ਵੀ ਦਿਖਾ ਲੈਂਦੇ ਆ। ਬਾਕੀ ਹਵਾਨਾ ਕਰਮ ਵਾਲੀ ਪੂਰਾ ਟੌਪ ਦਾ ਤਿਆਰ ਕਰੀ ਬੈਠੀ ਆ, ਲਗਭਗ ਚਾਰਾਂ ਪੰਜਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ। ਦੇ ਦੀ ਦੇ ਦੂ ਬਾਈ ਵੀਹ ਕਿੱਲੋ ਇਹ ਵੀ ਬਾਹਰ ਦੇਊਗੀ।
ਵੀਹ ਤੋਂ ਵੀਰੇ ਬਾਹਰ ਦੇ ਦੂਗੇ।
ਠੀਕ ਹੈ ਜੀ, ਬਾਈ ਕਹਿੰਦਾ ਵੀਹ ਤੋਂ ਬਾਹਰ ਦੇਊਗੀ, ਬਾਕੀ ਸੇਵਾ ਦੇ ਸਿਰ ਤੇ ਆ।
ਹਾਂਜੀ, ਬਾਹਰ ਦੇ ਆਰਾਮ ਨਾਲ।
ਇਹਦਾ ਮੁੱਲ ਬਾਈ
ਇਹਦਾ ਮੁੱਲ ਸਤਵੰਜਾ ਹਜ਼ਾਰ ਰੁਪਏ ਵੀਰੇ, ਪਚਵੰਜਾ ਦੀ ਹੋਊਗੀ।
ਮਾਨਤਾਨ ਹੋ ਜੂਗਾ ਇਹ ਵੀ ਪਚਵੰਜਾ ਦੀ।
ਹਾਂਜੀ,
ਫਿਕਸ ਜਿਹੀ ਪ੍ਰਾਈਸ ਆ ਬਾਈ ਕਹਿੰਦਾ ਦੋਨਾਂ ਦਾ ਪਚਵੰਜਾ ਪਚਵੰਜਾ ਹਜ਼ਾਰ ਰੁਪਈਆ, ਮਾੜਾ ਮੋਟਾ ਛੋੜ ਛੱਪਾ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਗਾਈਆਂ ਦੋਨੇ ਹੀ ਚੰਗੀਆਂ ਗੀਆਂ, ਜੇ ਕਿਸੇ ਵੀਰ ਨੇ ਕ੍ਰੋਸ ਲੈਣੀ ਹੋਵੇ ਕ੍ਰੋਸ ਵੀ ਚੰਗੀ ਆ ਤੇ ਐਚ ਐਫ ਵੀ ਚੰਗੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।